ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ, ਤੇ ਲੈ ਗਏ ਬਾਈ ਤੁਹਾਡੇ ਲਈ ਵੀਡੀਓ ਸੇਲ ਵਾਲੀ ਘੋੜੀ ਦੀ। ਇਹ ਘੋੜੀ ਬਾਈ ਜੀ ਆਪਾਂ ਕਰਨ ਲੱਗੇ ਆ ਸੇਲ, ਤੇ ਸਾਰੀ ਡਿਟੇਲ ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਕਰਾਂਗੇ ਗੱਲਾਂ ਬਾਤਾਂ ਤੇ ਦੱਸਾਂਗੇ ਕਿ ਇਹਦਾ ਹਿਸਾਬ ਕਿਤਾਬ ਆ, ਕਿੰਨੀ ਹਾਈਟ ਆ, ਗੱਭਣ ਆ ਕਿ ਖਾਲੀ ਆ। ਤੇ ਜੁੜੇ ਰਹੋ ਲਾਸਟ ਤੱਕ ਵੀਡੀਓ ਨਾਲ। ਤੇ ਇੱਕ ਮੇਰਾ ਭਰਾ ਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ। ਜਿਹੜੇ ਭਰਾ ਆਪਣੇ ਨਾਲ ਨਹੀਂ ਜੁੜੇ, ਨਵੇਂ ਦੇਖ ਰਹੇ ਆਪਣੀ ਵੀਡੀਓ ਨੂੰ, ਤੇ ਉਹ ਆਪਣਾ ਚੈਨਲ ਬਾਈ ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲਓ ਤੇ YouTube channel ਤੇ ਸਬਸਕ੍ਰਾਈਬ ਕਰ ਲਓ। ਤੇ ਪਿਆਰ ਦੇਣ ਲਈ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨਾਲੇ ਤੁਹਾਨੂੰ ਇਹਦੀ ਚਾਲ ਚੈੱਕ ਕਰਾਉਣੇ ਆ ਵੀ ਬਾਈ ਕਿੰਨਾ ਸੋਹਣਾ ਤੁਰਦੀ ਆ। ਇਹ ਨਹੀਂ ਵੀ ਇਕੱਲਾ ਮੈਂ ਬੈਠਾ ਤੇ ਤਾਂ ਹੀ ਤੁਰਦੀ ਆ ਬਾਈ, ਇਹ ਤੁਹਾਨੂੰ ਮੈਂ ਅਣਜਾਣ ਬੰਦੇ ਵੀ ਬਿਠਾ ਕੇ ਤੋਂ ਚਾਲ ਦਾ ਚੈੱਕ ਕਰਾਉਂਗਾ, ਠੀਕ ਆ। ਤੇ ਇਹ ਬਾਈ ਜੀ ਇਹਦੀ ਹਾਈਟ ਹੈਗੀ ਆ ਜੀ 62 ਇੰਚ, 62 ਇੰਚ ਦੀ ਹਾਈਟ ਆ, ਠੀਕ ਆ। ਤੇ ਪਹਿਲੇ ਸੂਏ ਹੀ ਸੂਈ ਆ, ਪਹਿਲੇ ਸੂਏ ਹੀ ਆਪਣੇ ਕੋਲੇ ਸੂਈ ਆ। ਤੇ ਇਹ ਬਾਈ ਸਮੁੰਦਰ ਦਾ ਪੋਤਾ ਏ ਤੇ ਨੱਥੋਕੇ ਵਾਲੇ ਸੁਖਮਣ ਦਾ ਬੱਚਾ ਇਹਦੇ ਮਗਰ ਬਸ਼ੇਰਾ, ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਇਹ ਬਾਈ ਜੀ ਛਿਲੇ ਦੇ ਵਿੱਚ ਹੀ ਆਪਾਂ ਮੇਟ ਕਰਵਾਤੀ ਸੀ ਆਪਣੇ ਵਾਲੇ ਬਰੂਦ ਤੋਂ, ਨੁਕਰੇ ਤੋਂ, ਠੀਕ ਆ। ਤੇ ਚਾਲ ਬਾਈ ਚੈੱਕ ਕਰ ਲਿਓ, ਚਾਲ ਤੇ ਲੈਂਥ ਚੈੱਕ ਕਰ ਲਿਓ ਘੋੜੀ ਦੀ, ਲੈਂਥ ਬਹੁਤ ਜ਼ਿਆਦੇ ਆ ਤੇ 62 ਇੰਚ ਦੀ ਹਾਈਟ ਆ ਬਾਈ, ਠੀਕ ਆ। ਤੇ ਬਾਕੀ ਆ ਚਾਲ ਚੂਲ ਤੁਸੀਂ ਦੇਖ ਲਓ, ਕਾਫੀ ਚਾਲਾਂ। ਇੱਕ ਜਿਹੜਾ ਉਹ ਨੱਚ ਕੇ ਜੇ ਤੁਰਦੀ ਨਹੀਂ ਹੁੰਦੀ ਛੋਟੀ ਚਾਲ, ਪਤਾ ਨਹੀਂ ਕੀ ਕਹਿ ਦਿੰਦੇ, ਆਪਾਂ ਨੂੰ ਤਾਂ ਇੰਨਾ ਹਿਸਾਬ ਨਹੀਂ, ਰੇਵੀਆ ਬਹੁਤ ਆ ਇਹਦੇ 'ਚ। ਤੇ ਮੇਨ ਗੱਲ ਬਾਈ ਕੰਟਰੋਲ ਮਾੜੇ ਜਿਹੇ ਨਾਲ ਹੀ ਹੋ ਜਾਂਦੀ ਹੈ, ਤੁਸੀਂ ਬੁਸ਼ਕਰ ਵੀ ਮਾਰੋਗੇ ਨਾ ਤੇ ਤਾਂ ਵੀ ਰੁਕ ਜਾਂਦੀ ਹੈ ਬਈ, ਏਡੀ ਇਲਤ ਨਹੀਂ ਕਰਦੀ ਵੀ ਜਦੋਂ ਘੋੜੀ ਭੱਜ ਪੈਂਦੀ ਤੇ ਛੇਤੀ ਰੁਕਦੀ ਨਹੀਂ ਹੁੰਦੀ ਹਨਾ, ਉਵੇਂ ਨਹੀਂ ਗੀ, ਮਾੜੇ ਜਿਹੇ ਨਾਲ ਹੀ ਕੰਟਰੋਲ ਹੋ ਜਾਂਦੀ ਹੈ। ਭਾਵੇਂ ਜਵਾਕ ਨੂੰ ਤੁਸੀਂ ਬਿਠਾ ਦਿਓ। ਆਹ ਦੇਖੋ, ਆਹ ਚਾਲ ਵੀ ਹੈਗੀ ਇਹਦੇ 'ਚ, ਆਹ ਜਿਹੜੀ ਨੱਚ ਕੇ ਜੇ ਤੁਰਨ ਵਾਲੀ। ਤੇ ਬੜਾ ਬਈ ਆਨੰਦ ਆਉਂਦਾ ਜਦੋਂ ਆਪਾਂ ਰਾਈਡਿੰਗ ਤੇ ਜਾਂਦੇ, ਬਹੁਤ ਸਵਾਦ ਨਾਲ ਰਾਈਡਿੰਗ ਕਰਾਉਂਦੀ ਘੋੜੀ ਤੇ ਸਿਰਾ ਗੱਲਬਾਤ ਹੀ ਲਾ ਦਿੰਦੀ ਬਾਈ, ਕਿਉਂਕਿ ਚਾਲ ਤੋਂ ਬਿਨਾਂ ਤੁਹਾਨੂੰ ਪਤਾ ਸਵਾਦ ਵੀ ਨਹੀਂ ਆਉਂਦਾ। ਤੇ ਆ ਬੱਚਾ ਤੁਸੀਂ ਚੈੱਕ ਕਰ ਲਓ ਬਾਈ, ਹਜੇ 26 ਤਰੀਕ ਨੂੰ 2 ਮਹੀਨਿਆਂ ਦਾ ਹੋਣਾ ਇਹਨੇ, ਇਸ 26 ਤਰੀਕ ਨੂੰ, ਠੀਕ ਹੈ, 2 ਮਹੀਨਿਆਂ ਦਾ ਹੋ ਜਾਣਾ। ਤੇ ਘੋੜੀ ਬਾਈ ਆਪਣੀ ਚੈੱਕ ਪਾਸ ਹੋ ਗਈ ਆ, ਬਰੂਦ ਤੋਂ ਗੱਭਣ ਹੈ, ਠੀਕ ਹੈ। ਤੇ ਹਿਸਾਬ ਲਾ ਲਿਓ, 11 ਤੇ ਮਿਲਾਈ ਸੀ ਆਪਾਂ, 11 ਤੇ ਤੇ 13 ਤੇ, ਠੀਕ ਹੈ। ਤੇ ਆਹ 26 ਤਰੀਕ ਨੂੰ 2 ਮਹੀਨਿਆਂ ਦਾ ਬੱਚਾ ਹੋ ਜਾਣਾ। ਤੇ ਬਾਕੀ ਤੁਸੀਂ ਆਪ ਹਿਸਾਬ ਕਿਤਾਬ ਲਾ ਲਿਓ ਵੀ ਕਿੰਨੇ ਟਾਈਮ ਦੀ ਗੱਭਣ ਹੋ ਗਈ ਆ, ਠੀਕ ਹੈ। 1.5 ਮਹੀਨੇ ਤੋਂ ਉੱਪਰ ਆ ਤੇ 2 ਤੋਂ ਬਾਈ 11-12 ਦਿਨ ਘੱਟ ਆ ਹਨਾ। ਤੇ ਚੈੱਕ ਪਾਸ ਆ।
ਤੇ ਆਪਾਂ ਬਾਈ ਰੇਟ ਕਰਾਂਗੇ ਇਹਦਾ ਫੋਨ ਤੇ ਹੀ। ਤੇ ਆਪ ਬਾਈ ਅਨਨੋਨ ਬਲੱਡ ਲਾਈਨ ਦੀ ਹੈ। ਤੇ ਆ ਜਿਹੜਾ ਇਹਦੇ ਬਛੇਰਾ ਮਗਰ ਆ, ਇਹ ਨੱਥੋ ਕੀ ਘੋੜਾ ਆਏਗਾ ਸੁਖਮਨ, 68 ਇੰਚ ਦਾ, ਚਾਰ ਦੰਦ, ਤੇ ਉਹਦਾ ਬਛੇਰਾ ਇਹ ਬਾਈ। ਤੇ ਸਮੁੰਦਰ ਘੋੜੇ ਦਾ ਉਹ ਬਾਈ ਗਾਂਹ ਬੱਚਾ ਤੇ ਇਹ ਪੋਤਾ ਆ ਗਿਆ ਸਮੁੰਦਰ ਦਾ, ਠੀਕ ਆ। ਤੇ ਘੋੜੀ ਦੀ ਹਾਈਟ ਹੈਗੀ ਆ, ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦਾ, 62 ਇੰਚ। ਤੇ ਆ ਪੈਰਾਂ ਪੂਰਾਂ ਵੱਲੋਂ ਤੁਸੀਂ ਚੈੱਕ ਕਰ ਲਓ ਬਾਈ, ਇੱਕ ਨੰਬਰ ਆ, ਸੀਲ ਸਾਊ ਵੀ ਬਹੁਤ ਆ। ਤੇ ਸਵਾਰੀ ਦੀ ਤਾਂ ਬਾਈ ਬਾਹਲੀ ਜ਼ਿਆਦਾ ਚੰਗੀ ਆ, ਜਿੰਨਾ ਝੂਠ ਮਾਰ ਲਓ ਉਨਾ ਹੀ ਚੰਗੀ ਆ। ਵੀ ਮੈਂ ਤੁਹਾਨੂੰ ਆ ਬੰਦੇ ਬਿਠਾ ਬਿਠਾ ਕੇ ਨਾ, ਦੂਜੇ ਵੀ ਆਹ ਜਿਹੜੇ ਬੰਦੇ ਆਪਣੇ ਅਣਜਾਣ ਹੀ ਆ ਇਹ ਮੁੰਡੇ, ਇਹ ਕੋਈ ਰੋਜ਼ ਰਾਈਡਿੰਗ ਨਹੀਂ ਕਰਦੇ, ਠੀਕ ਆ। ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਬੈਠੇ ਤਾਂ ਵਧੀਆ ਐਨ ਤੁਰੀ ਆਉਂਦੀ, ਉਵੇਂ ਹੀ ਨੱਚਦੀ ਤੁਰੀ ਆਉਂਦੀ ਆ। ਤੇ ਤੁਹਾਨੂੰ ਹਰ ਇੱਕ ਪਾਸਿਓਂ ਹਰ ਇੱਕ ਐਂਗਲ ਤੋਂ ਦਿਖਾਊਂ, ਚੈੱਕ ਕਰਾਊਂਗਾ। ਤੁਸੀਂ ਚਾਲ ਦੇਖੋ ਬਾਈ, ਵੇਖਦੇ ਨੂੰ ਵੀ ਸਵਾਦ ਆਉਂਦਾ ਬੰਦੇ ਨੂੰ। ਉੱਤੇ ਬੈਠਣ ਵਾਲੇ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਵੱਖਰੀ ਫੀਲਿੰਗ ਆਉਂਦੀ ਹੋਣੀ ਆ, ਤੇ ਜਿਹੜਾ ਵੇਖਦਾ ਵੀਡੀਓ ਉਹਨੂੰ ਵੀ ਸਵਾਦ ਆਊ ਪੂਰਾ ਚਾਲ ਦਾ, ਜਿਹੜੇ ਹਿਸਾਬ ਨਾਲ ਤੁਰਦੀ ਘੋੜੀ। ਤੇ ਪੂਰਾ ਬਾਈ ਸਾਰੇ ਪਾਸਿਓਂ ਲੈਂਥ ਵੱਲੋਂ ਵੀ ਤੇ ਹਾਈਟ ਵੱਲੋਂ ਵੀ। ਤੇ ਇੱਕ ਮੇਨ ਗੱਲ ਤੁਸੀਂ ਆ ਚੈੱਕ ਕਰ ਲਓ, ਆਪਾਂ ਕੋਈ ਝੂਠ ਨਹੀਂ ਮਾਰਦੇ, ਦੇਖ ਕੇ ਹੀ ਪਤਾ ਲੱਗ ਜਾਂਦਾ ਘੋੜੀ ਦਾ ਵੀ ਹਾਈਟ ਕਿੰਨੀ ਹੋਊਗੀ। ਤੇ ਬਾਕੀ ਲੈਂਥ ਚੈੱਕ ਕਰ ਲਓ ਬਾਈ, ਠੀਕ ਆ। ਤੇ ਪੈਰਾਂ ਪੂਰਾਂ ਵੱਲੋਂ ਬਾਈ, ਵਾਲ ਭੌਰੀਆਂ ਵੱਲੋਂ ਭਾਗ ਭੌਰੀ ਬਹੁਤ ਜ਼ਿਆਦਾ ਉੱਚੀ ਆ ਘੋੜੀ ਦੀ, ਇਹਦੀ ਮੱਥੇ ਵਾਲੀ, ਠੀਕ ਆ। ਵਾਲ ਭੌਰੀਆਂ ਵੱਲੋਂ ਬਿਲਕੁਲ ਸਾਫ਼ ਆ, ਕੋਈ ਪ੍ਰੋਬਲਮ ਨਹੀਂ ਕਿਸੇ। ਬਛੇਰਾ ਵੀ ਬਿਲਕੁਲ ਸਾਫ਼ ਆ ਬਾਈ, ਵਾਲ ਭੌਰੀਆਂ ਦਾ ਕੋਈ ਛਿੱਟਾ ਨਹੀਂ। ਉਹਦਾ ਵੀ ਕੰਨ ਬਹੁਤ ਸੋਹਣਾ ਲੱਗਾ ਤੇ ਘੋੜੀ ਦੇ ਵੀ ਕੰਨ ਬਹੁਤ ਸੋਹਣਾ ਲੱਗਾ। ਤੇ ਮੇਨ ਗੱਲ ਨਵੀਂ ਉਮਰ ਦੀ ਘੋੜੀ ਆ ਬਾਈ। ਤੇ ਮੈਂ ਆਪਦੇ ਹੱਥ ਕੋਈ ਇਹ ਬਛੇਰੀ ਤੋਂ ਘੋੜੀ ਬਣਾਈ ਆ ਤੇ ਹੱਥੀਂ ਮਿਲਾ ਕੇ ਲਿਆਈ। ਮੈਂ ਇਹ ਲਈ ਸੀ ਜਦੋਂ, ਉਦੋਂ ਇਹ ਦੋ ਦੰਦ ਲੱਗੀ ਲੱਗੀ ਸੀ, ਪਹਿਲਾਂ ਕਿਸੇ ਨੇ ਨਹੀਂ ਮਿਲਾਈ ਸੀ, ਠੀਕ ਹੈ। ਤੇ ਆਪਾਂ ਵੀ ਉਦੋਂ ਨਹੀਂ ਮਿਲਾਈ, ਫਿਰ ਥੋੜ੍ਹਾ ਜਿਹਾ ਮੈਨੂੰ ਆਏਂ ਸੀ ਵੀ ਹਾਈਟ ਹੂਈਟ ਹੋਰ ਕਰ ਜੂਗੀ ਤੇ ਹਾਈਟ ਨਾ ਰੁਕ ਜਾਵੇ, ਹਨਾ। ਤੇ ਬਾਕੀ ਆ ਤੁਹਾਡੇ ਬਿਲਕੁਲ ਬਣ ਕੇ ਇਹ ਤਿਆਰ ਹੋ ਕੇ ਸਾਹਮਣੇ ਖੜੀ ਆ, ਵੀ ਦੱਸਦੀ ਆ ਵੀ ਮੈਂ ਬਾਈ ਵੱਡੀਆਂ ਘੋੜੀਆਂ ਦੇ ਵਿੱਚ ਆਪਦਾ ਨਾਂ ਦਾਖਲ ਕੀਤਾ ਵਿਆ, ਉਹ ਦੇਖਣ ਸਾਰ ਹੀ ਪਤਾ ਲੱਗਦਾ, ਹਨਾ। ਤੇ ਮੇਨ ਗੱਲ ਬਾਈ, ਜਿਹੜੀ ਘੋੜੀ ਛਿਲੇ ਦੇ ਵਿੱਚ ਰਹਿਣ ਲੱਗ ਜਾਵੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਤੇ ਆਪਾਂ ਬਾਈ 11 ਤੇ 13 ਤੇ ਦੋ ਜੰਪ ਦਵਾਏ ਸੀਗੇ ਤੇ ਹੁਣ ਚੈੱਕ ਕਰਾਈ ਆ ਤੇ ਚੈੱਕ ਪਾਸ ਆ ਇਹ ਬਾਈ ਗੱਭਣ, ਠੀਕ ਆ। ਤੇ ਕੋਈ ਵੀ ਪੈਰਾਂ ਪੂਰਾਂ ਵੱਲੋਂ ਵੀ ਕੋਈ ਇਹਦੇ ਕੋਈ ਹੈ ਨਹੀਂ ਕੋਈ ਵੀ ਆਪਾਂ ਕਹਿ ਦਈਏ ਵੀ ਅਗਲਾ ਕਹਿੰਦਾ ਯਾਰ ਖੜੀ ਦੀ ਵੀਡੀਓ ਪਾਤੀ ਆ, ਹਨਾ। ਆ ਤੋਰ ਕੇ ਵੀ ਤਾਂ ਹੀ ਦਿਖਾਈ ਆ ਵੀ ਰਾਈਡਿੰਗ ਵੀ ਬਾਈ ਬਹੁਤ ਸੋਹਣੀ ਕਰਾਉਂਦੀ ਆ। ਤੇ ਆਹ ਮੁੰਡਾ ਪਹਿਲੀ ਵਾਰ ਬੈਠਾ ਘੋੜੀ ਤੇ ਬਾਈ, ਜਮਾਂ ਅਣਜਾਣ ਮੁੰਡਾ, ਠੀਕ ਆ। ਤੇ ਇਹ ਤੁਸੀਂ ਚੈੱਕ ਕਰ ਸਕਦੇ ਆ ਵੀ ਕੋਈ ਖਰਾਬੀ ਨਹੀਂ ਕਰਦੀ, ਵੀ ਜਿਵੇਂ ਕੋਈ ਨਵੇਂ ਮੁੰਡੇ ਨੇ ਵੀ ਆਪਾਂ ਕਹਿੰਦੇ ਆ ਵੀ ਬਾਈ ਯਾਰ ਆਪਾਂ ਨੂੰ ਤਾਂ ਬੈਠਣਾ ਨਹੀਂ ਆਉਂਦਾ, ਸੈੱਟ ਨਾ ਦੇਵੇ ਹਨਾ। ਪੂਰੀ ਬਈ ਪਰਫੈਕਟ ਘੋੜੀ ਆ ਹਰ ਇੱਕ ਐਂਗਲ ਤੋਂ। ਤੇ ਦੂਜੀ ਬਈ ਤਿੰਨ ਤਿੰਨ ਜਾਨਵਰ ਹੀ ਬਣ ਜਾਂਦੇ ਆ ਹਨਾ, ਪਿੱਛੇ ਬੱਚਾ ਆਏਗਾ ਤੇ ਗੱਭਣ ਘੋੜੀ ਆ ਫੇਰ ਸੂਣ ਵਾਲੀ ਹਨਾ। ਤੇ ਬਾਕੀ ਬਈ ਉਹੀ ਵੀਰ ਮੇਰੇ ਫੋਨ ਕਰਿਓ ਜਿਹੜਾ ਵੀ ਸੀਰੀਅਸ ਆ ਤੇ ਲੈਣ ਦਾ ਚਾਹਵਾਨ ਆ ਹਨਾ, ਤੇ ਮਹਿੰਗੇ ਮੁੱਲ ਦੀ ਘੋੜੀ ਆ। ਤੇ ਹਰ ਇੱਕ ਭਰਾ ਨਾਲ ਵੀ ਐਵੇਂ ਕਈ ਆ, ਹੁਣ ਡਿਟੇਲ ਮੈਂ ਤੁਹਾਨੂੰ ਸਾਰੀ ਦੱਸਤੀ ਆ, ਠੀਕ ਆ। ਜਿਹਦੇ ਫਿੱਟ ਹੋਈ ਬਾਈ ਉਹ ਮੈਨੂੰ ਫੋਨ ਲਾ ਸਕਦਾ। ਤੇ ਮੇਰਾ ਬਾਈ ਨਾ ਐਵੇਂ, ਕਿਉਂਕਿ ਆਪਾਂ ਵੀ ਕੰਮ ਧੰਦੇ ਵਾਲੇ ਬੰਦੇ ਇਕੱਲੇ ਹਨਾ, ਤੇ ਕਈ ਵੀਰ ਐਵੇਂ ਹੀ ਫੋਨ ਲਾਉਣ ਲੱਗ ਜਾਂਦੇ ਹਨਾ, ਉਹ ਵੀ ਮਾੜੀ ਗੱਲ ਆ। ਤੇ ਆਪਾਂ ਤਾਂ ਕਹਿੰਦੇ ਵੀ ਵਾਹਿਗੁਰੂ ਹਰ ਇੱਕ ਦਾ ਸ਼ੌਂਕ ਪੂਰਾ ਕਰੇ, ਜਿਹਨੂੰ ਬਾਈ ਜਿਹਦੀ ਦਿਲ ਤਮੰਨਾ ਵੀ ਮੈਂ ਯਾਰ ਘੋੜੀ ਲੈਣੀ ਆ ਹਨਾ, ਕਦੋਂ ਘੋੜੀ ਮਿਲੂਗੀ, ਬਾਈ ਵਾਹਿਗੁਰੂ ਨੂੰ ਘੋੜੀ ਦਵਾਵੇ, ਉਹਦਾ ਵੀ ਚਾਅ ਪੂਰਾ ਹੋਵੇ। ਕਿਉਂਕਿ ਬਾਈ ਆ ਰਾਈਡਿੰਗ ਵਾਲਾ ਜਾਨਵਰ ਤਾਂ ਨਾ ਬਹੁਤ ਔਖਾ ਮਿਲਦਾ, ਜਦੋਂ ਆਪਾਂ ਘੋੜੀ ਤਾਂ ਲੈ ਆਉਂਦਾ ਹਰ ਇੱਕ ਬੰਦਾ ਹੀ, ਤੇ ਪਰ ਜਿਹੜਾ ਚਾਲ ਵਾਲਾ ਜਾਨਵਰ ਹੋਵੇ ਨਾ ਬਾਈ, ਤੇ ਐਦਾਂ ਦੀ ਚਾਲ ਪਾਉਣ ਨੂੰ ਵੀ ਰੁਪਈਆ ਤੁਸੀਂ ਕਈ ਵਾਰ ਬੰਦਾ ਲੱਖ ਰੁਪਈਏ ਤੱਕ ਵੀ ਖਰਾਬ ਕਰ ਦਿੰਦਾ, ਤਾਂ ਵੀ ਵਧੀਆ ਚਾਲ ਨਹੀਂ ਪੈਂਦੀ ਹਨਾ। ਤੇ ਬਹੁਤ ਸੋਹਣੀ ਚਾਲ ਦੀ ਘੋੜੀ ਆ ਇਹ। ਤੇ ਜਿਹੜੇ ਵੀਰ ਨੂੰ ਬਈ ਚੰਗੀ ਲੱਗੀ ਤੇ ਮੇਰਾ ਨੰਬਰ ਹੈਗਾ 7087550813। ਪਿੰਡ ਆਪਣਾ Jhandewala, ਜ਼ਿਲ੍ਹਾ ਮੋਗਾ ਏ, ਤੇ ਮੋਗੇ ਤੋਂ ਬਿਲਕੁਲ 7 ਕਿਲੋਮੀਟਰ ਆ। ਤੇ ਚੜੈਕ ਪਿੰਡ ਬਹੁਤ ਵੱਡਾ ਬਾਈ, ਇੱਥੇ ਮੰਡੀ ਲੱਗਦੀ ਆ ਆਪਣੇ, ਮੇਲਾ ਵੀ ਲੱਗਾ ਐਤਕੀ ਵਾਰ ਪਸ਼ੂਆਂ ਦਾ ਹਨਾ, PDF ਮੇਲਾ ਹੋ ਕੇ ਹਟਿਆ ਜਿਹੜਾ ਪਿੰਡ, ਉਹ ਆਪਣਾ Jhandewala ਪਿੰਡ ਆ। ਤੇ ਮੈਂ ਉੱਤੇ ਸਕਰੀਨ ਦੇ ਨੰਬਰ ਵੀ ਦੇ ਦੂੰਗਾ। ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਭਰਾ ਨੂੰ ਉਹ ਘੋੜੀ ਚਾਹੀਦੀ ਹੋਈ ਉਹ ਉਹਦੇ ਤੱਕ ਪਹੁੰਚ ਸਕੇ। ਤੇ ਬਾਕੀ ਕਹਿੰਦੇ ਹੁੰਦੇ ਘੋੜਾ ਆਪਦਾ ਮਾਲਕ ਆਪ ਹੀ ਚੁਣਦਾ ਬਾਈ, ਧੱਕੇ ਨਾਲ ਤਾਂ ਪੈਸੇ ਨਾਲ ਖਰੀਦਿਆ ਨਹੀਂ ਜਾ ਸਕਦਾ ਨਾ। ਤੇ ਬਾਕੀ ਬਾਈ ਜੇ ਤੁਹਾਨੂੰ ਵੀਡੀਓ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਭਰਾ ਮੇਰੇ। ਤੇ ਨਾਲੇ ਆਪਾਂ ਹੁਣ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਤੇ ਅਗਲੀ ਵੀਡੀਓ 'ਚ ਮਿਲਦੇ ਆਂ। ਤੇ ਲਵ you all ਹੈ, ਤੇ ਭਰਾ ਮੇਰਾ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ।